ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh. ਦੋਸਤੋ, ਨਵੇਂ ਸਾਲ ਦਾ ਆਗਾਜ਼ ਯੂ ਐਸ ਦੇ ਲਈ ਕੋਈ ਖਾਸ ਚੰਗਾ ਨਹੀਂ ਹੋਇਆ। USA ਦੇ ਅੰਦਰ ਦੋ ਐਸੀਆਂ ਘਟਨਾਵਾਂ ਹੋਈਆਂ ਨੇ, ਹਾਲਾਂਕਿ ਇਹਨਾਂ ਨੂੰ ਜੋੜਿਆ ਤਾਂ ਨਹੀਂ ਜਾ ਰਿਹਾ, ਪਰ ਇਹ ਕਾਫੀ ਜ਼ਿਆਦਾ ਗੰਭੀਰ ਨੇ। ਐਂਡ ਸਪੈਸ਼ਲੀ ਇੱਕ ਸ਼ਖਸ ਨੇ ਤਾਂ ਜਿੱਦਾਂ ਉਹਨੇ ਜਾ ਕੇ ਲੋਕਾਂ ਦੇ ਉੱਤੇ ਗੱਡੀ ਚੜ੍ਹਾਈ ਆ, ਇਹ ਇੱਕ ਨਵਾਂ ਫਿਨੋਮੀਨਾ ਸਾਨੂੰ ਪਿਛਲੇ ਕੁਝ ਸਾਲਾਂ ਤੋਂ ਨਜ਼ਰ ਆ ਰਿਹਾ। ਹਾਲੀਆ ਦਿਨਾਂ ਦੇ ਵਿੱਚ ਪਹਿਲਾਂ ਵੀ ਇੱਕ ਇਸ ਤਰੀਕੇ ਦੀ ਜਰਮਨ ਦੇ ਵਿੱਚ ਵੀ ਘਟਨਾ ਹੋ ਚੁੱਕੀ ਹੈ, ਜਦੋਂ ਕ੍ਰਿਸਮਸ ਮਾਰਕੀਟ ਦੇ ਵਿੱਚ ਇੱਕ ਜਿਹੜਾ ਸ਼ਖਸ ਨੇ ਜਾ ਕੇ ਲੋਕਾਂ ਨੂੰ ਗੱਡੀ ਆਪਣੀ ਗੱਡੀ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ। ਅਤੇ ਹੁਣ ਇਹ ਅਮਰੀਕਾ ਦੇ ਵਿੱਚ ਜਿਹੜੀ ਆ ਘਟਨਾ ਵਾਪਰੀ ਆ, ਜਿਹਦੇ ਵਿੱਚ ਘੱਟੋ ਘੱਟ ਪੰਦਰਾਂ ਜਾਣਿਆਂ ਦੀ ਮੌਤ ਹੋਈ ਦੱਸੀ ਦੀ ਆ ਅਤੇ ਕਾਫੀ ਜਾਣੇ ਜਿਹੜੇ ਆ ਫੱਟੜ ਹੋਏ ਨੇ। ਅਮਰੀਕਨ ਰਾਸ਼ਟਰਪਤੀ ਜੋ ਬਾਈਡਨ ਦਾ ਕਹਿਣਾ ਕਿ ਇਹ ਜਿਹੜਾ ਸ਼ਖਸ ਸੀਗਾ, ਜਿਹੜਾ ਕਿ ਪਿਕਅਪ ਟਰੱਕ ਚਲਾ ਰਿਹਾ ਸੀਗਾ, ਇਹਦੀ ਕੋਸ਼ਿਸ਼ ਇਹੀ ਸੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹ ਮਾਰ ਸਕੇ ਅਤੇ ਇਹਨੇ ਨਵੇਂ ਸਾਲ ਦਾ ਇਹ ਨਿਊ ਓਰਲੇਨਸ ਜਿਹੜਾ ਇਲਾਕਾ ਆ ਉੱਥੇ ਦਾ USA ਦਾ, ਉੱਥੇ ਨਵੇਂ ਸਾਲ ਦੀਆਂ ਜਦੋਂ ਖੁਸ਼ੀਆਂ ਮਨਾਉਣ ਦੇ ਲਈ ਲੋਕ ਇਕੱਠੇ ਸੀਗੇ, ਉੱਥੇ ਜਾ ਕੇ ਇਹਨੇ ਆਪਣੇ ਇਸ ਵਾਹਨ ਦੇ ਨਾਲ ਲੋਕਾਂ 'ਤੇ ਅਟੈਕ ਕੀਤਾ। ਇਹਦੇ ਵਿੱਚ ਬੀ ਬੀ ਸੀ ਰਿਪੋਰਟ ਕਰ ਰਿਹਾ ਕਿ ਪੰਦਰਾਂ ਲੋਕ ਮਾਰੇ ਗਏ ਨੇ ਅਤੇ ਘੱਟੋ ਘੱਟ ਇਸ ਸਮੇਂ ਤੱਕ ਪੈਂਤੀ ਜਿਹੜੇ ਫੱਟੜ ਨੇ ਉਹਨਾਂ ਦੀ ਰਿਪੋਰਟ ਸਾਹਮਣੇ ਆਈ ਆ। ਇਹ ਜਿਹੜਾ ਨਿਊ ਓਰਲਾਈਨ ਓਰਲੀਨ ਆ, ਉਹਦਾ ਇੱਕ ਬੋਰਬੋਰਨ ਸਟਰੀਟ ਆ ਜਿੱਥੇ ਇਹ ਘਟਨਾ ਵਾਪਰੀ ਆ। ਅਤੇ ਇਹ ਜਿਹੜਾ ਡਰਾਈਵਰ ਆ, ਇਹਦੀ ਪਹਿਚਾਣ ਸਾਹਮਣੇ ਆਈ ਆ ਸ਼ਮਸੁਦੀਨ ਜੱਬਾਰ। ਇਹ ਪਹਿਲਾਂ ਯੂ ਐਸ ਆਰਮੀ ਦੇ ਵਿੱਚ ਕੰਮ ਕਰਦਾ ਰਿਹਾ, ਯੂ ਐਸ ਆਰਮੀ ਵੈਟਰਨ ਆ, ਟੈਕਸਸ ਤੋਂ, ਟੈਕਸਸ ਜਿਹੜਾ ਇਲਾਕਾ USA ਦਾ, ਉੱਥੋਂ ਇਹ ਯੂ ਐਸ ਦੀ ਫੌਜ ਦੇ ਵਿੱਚ ਜਿਹੜਾ ਵੀ ਰਿਹਾ ਅਤੇ ਟੈਕਸਸ ਤੋਂ ਇਹਦਾ ਸੰਬੰਧ ਆ। ਅਤੇ ਇਹਨੂੰ ਬਾਅਦ ਵਿੱਚ ਸ਼ੂਟ ਆਊਟ ਪੁਲਿਸ ਦੇ ਨਾਲ ਜਿਹੜਾ ਗੋਲੀਬਾਰੀ ਦੇ ਵਿੱਚ ਮਾਰਿਆ ਗਿਆ, ਕਿਉਂਕਿ ਇਹਨੇ ਪਹਿਲਾਂ ਅਟੈਕ ਇਸ ਤਰੀਕੇ ਨਾਲ ਗੱਡੀ ਲੋਕਾਂ ਦੇ ਉੱਤੇ ਚੜ੍ਹਾਈ ਅਤੇ ਬਾਅਦ ਵਿੱਚ ਪੁਲਿਸ ਨਾਲ ਇਹਦਾ ਮੁਕਾਬਲਾ ਹੁੰਦਾ, ਜਿੱਥੇ ਇਹਨੂੰ ਮਾਰ ਮੁਕਾਇਆ ਜਾਂਦਾ। ਉਸ ਤੋਂ ਬਾਅਦ ਐਫ ਬੀ ਆਈ, ਕਿਉਂਕਿ ਜਿੱਦਾਂ India ਦੇ ਹਿਸਾਬ ਦੇ ਨਾਲ ਆਪਾਂ ਜੇਕਰ ਗੱਲ ਕਰੀਏ ਤਾਂ ਜਿੱਦਾਂ India ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਨੇ, ਓਬਵੀਅਸਲੀ USA ਦੇ ਵਿੱਚ ਵੀ ਇੱਦਾਂ ਹੀ ਹੈ, ਅਤੇ ਉੱਥੇ ਵੀ ਜਿਹੜਾ ਸੈਂਟਰਲ, ਜਿੱਦਾਂ ਆਪਾਂ ਇੱਥੇ ਦੀਆਂ ਆਪਣੀਆਂ ਏਜੰਸੀਜ਼ ਕਹਿ ਦਈਦੀਆਂ, ਮੋਸਟਲੀ ਉੱਥੇ ਫੈਡਸ ਕਹਿ ਦਿੰਦੇ ਆ। ਸੋ ਇਹ ਜਿਹੜੇ ਫੈਡਰਲ ਏਜੰਟ ਆ, ਐਫ ਬੀ ਆਈ ਆ, ਇਹਨਾਂ ਨੇ ਫਿਰ ਆ ਕੇ ਉਹ ਸਾਰੇ ਕੇਸ ਨੂੰ ਆਪਣੇ ਅੰਡਰ ਲੈ ਲਿਆ। ਅਤੇ ਜਿਹੜੀ ਐਫ ਬੀ ਆਈ ਆ, ਉਹਦਾ ਇਹ ਕਹਿਣਾ ਕਿ ਇਹ ਜਿਹੜਾ ਸ਼ਖਸ ਸੀਗਾ, ਜਿਹੜਾ ਇਹਨੇ ਟਰੱਕ ਇਹ ਸੀਗਾ, ਇਹਦਾ ਪਿਕਅਪ ਟਰੱਕ ਸੀਗਾ, ਪਿੱਕਾ ਆਪਾਂ ਕਹਿ ਦਈਦਾ ਆਮ, ਸੋ ਉਹ ਉਹਦੇ ਵਿੱਚੋਂ ਐਫ ਬੀ ਆਈ ਨੂੰ ਇੱਕ ਇਸਲਾਮਿਕ ਸਟੇਟ ਦਾ ਜਿਹੜਾ ਫਲੈਗ ਲੱਭਾ, I S I L ਜਾਂ I S I S ਇਹਨੂੰ ਪਹਿਲਾਂ ਕਿਹਾ ਜਾਂਦਾ ਸੀ। ਸੋ ਇਸ ਇਸਲਾਮਿਕ ਸਟੇਟ ਦਾ ਜਿਹੜਾ ਫਲੈਗ ਆ, ਇਸਲਾਮਿਕ ਸਟੇਟ ਗਰੁੱਪ ਦਾ, ਉਹ ਐਫ ਬੀ ਆਈ ਨੂੰ ਇਹਦੇ ਉਸ ਟਰੱਕ ਦੇ ਵਿੱਚੋਂ ਮਿਲਿਆ, ਜਿਹੜਾ ਟਰੱਕ ਇਹਨੇ ਲੋਕਾਂ 'ਤੇ ਚੜ੍ਹਾ ਕੇ ਘੱਟੋ ਘੱਟ ਪੰਦਰਾਂ ਜਾਣਿਆਂ ਨੂੰ ਮਾਰਤਾ ਅਤੇ ਦਰਜਨਾਂ ਨੂੰ ਹੀ ਜ਼ਖਮੀ ਕੀਤਾ। ਸੋ ਇਹਦੇ ਇਹ ਜਿਹੜਾ ਟਰੱਕ ਆ, ਇਹ ਵੀ ਇਹਨੇ ਰੈਂਟ 'ਤੇ ਲਿਆ ਹੋਇਆ ਸੀਗਾ, ਕਿਸੇ ਕੰਪਨੀ ਤੋਂ ਰੈਂਟ 'ਤੇ ਲਿਆ ਸੀ। ਅਤੇ ਇਹਦੇ ਵਿੱਚ ਜਿਹੜੇ ਇਨਵੈਸਟੀਗੇਟਰਸ ਨੇ, ਜਿਹੜੇ ਜਾਂਚਕਰਤਾ ਨੇ ਇਸ ਸਮੇਂ, ਉਹਨਾਂ ਦਾ ਇਹ ਮੰਨਣਾ ਆ ਕਿ ਉਹ ਇਹ ਇਸ ਗੱਲ 'ਤੇ ਉਹ ਯਕੀਨ ਕਰ ਰਹੇ ਨੇ ਕਿ ਇਹ ਜਿਹੜਾ ਸ਼ਖਸ ਆ, ਇਹ ਇਕੱਲਾ ਨਹੀਂ ਸੀ ਕੰਮ ਕਰ ਰਿਹਾ, ਵੀ ਇਸ ਘਟਨਾ ਦੇ ਪਿੱਛੇ ਹੋਰ ਲੋਕ ਵੀ ਹੋ ਸਕਦੇ ਆ। ਇਹ ਜਿਹੜੀ ਸਾਰੀ ਘਟਨਾ ਹੋਈ ਆ ਤੇ ਇਹ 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 ਜਿਹੜੇ ਲੋਕ ਫੱਟੜ ਹੋਏ ਨੇ ਇਹਦੇ ਵਿੱਚ, ਜਿਹੜੇ ਵਿਕਟਮਸ ਨੇ, ਉਹਨਾਂ ਦੀਆਂ ਆਇਡੈਂਟੀਟੀਜ਼ ਹਜੇ ਸਟਿਲ ਜਿਹੜੀਆਂ ਐਸਟੈਬਲਿਸ਼ ਕੀਤੀਆਂ ਜਾ ਰਹੀਆਂ। ਤੇ ਇਹ ਕਿਉਂਕਿ ਉਸ ਹਾਲਾਂਕਿ ਹੁਣ ਤਾਂ ਦੱਸਦੇ ਆ ਕਿ ਉਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਹੋ ਚੁੱਕੀ ਆ, ਪਰ ਉੱਥੇ ਪਹਿਲਾਂ ਫੁੱਟਬਾਲ ਦਾ ਮੈਚ ਵਗੈਰਾ ਵੀ ਸੀ ਤੇ ਇਸ ਕਰਕੇ ਬਹੁਤ ਸਾਰੇ ਲੋਕ ਬਾਹਰੋਂ ਵੀ ਉੱਥੇ ਘੁੰਮਣ ਫਿਰਨ ਆਏ ਹੋਏ ਸੀ ਤੇ ਕਾਫੀ ਜ਼ਿਆਦਾ ਲੋਕਾਂ 'ਚ ਉੱਥੇ ਪਹਿਲਾਂ ਚਹਿਲ ਪਹਿਲ ਸੀ ਜਦੋਂ ਇਸ ਜਿਹੜਾ ਸ਼ਖਸ ਨੇ ਜਾ ਕੇ ਉੱਥੇ ਅਟੈਕ ਕੀਤਾ। ਐਂਡ ਉਸ ਤੋਂ ਬਾਅਦ ਇੱਕ ਘਟਨਾ ਹੋਰ ਹੁੰਦੀ ਹੈ ਯੂਕੇ ਦੇ, ਸੌਰੀ USA ਦੇ ਵਿੱਚ। ਟਰੰਪ ਸਾਹਿਬ, ਡੋਨਲਡ ਟਰੰਪ ਜਿਹੜੇ ਕਿ ਇਲੈਕਟਿਡ ਪ੍ਰੈਜ਼ੀਡੈਂਟ ਨੇ, ਆਪਾਂ ਜਾਣਦੇ ਹਾਂ ਵੀਹ ਜਨਵਰੀ ਨੂੰ ਉਹਨਾਂ ਨੇ ਸਹੁੰ ਚੁੱਕਣੀ ਆ ਅਮਰੀਕਨ ਰਾਸ਼ਟਰਪਤੀ ਦੇ ਤੌਰ ਤੇ। ਵੀਹ ਜਨਵਰੀ ਨੂੰ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਐਂਟਰ ਕਰ ਜਾਣਾ। ਜਦ ਤਾਂ ਉਹ ਨਵੰਬਰ 'ਚ ਹੀ ਗਏ ਸੀ, ਪਰ ਅਮਰੀਕਾ ਦਾ ਸਿਸਟਮ ਜਿਹੜਾ ਥੋੜ੍ਹਾ ਇਸ ਹਿਸਾਬ ਨਾਲ ਕੰਮ ਕਰਦਾ ਕਿ ਉੱਥੇ ਚੋਣਾਂ ਤੋਂ ਬਾਅਦ ਕੁਝ ਦਿਨ ਜਿਹੜਾ ਪੁਰਾਣੀ ਸਰਕਾਰ ਉਸੇ ਤਰੀਕੇ ਨਾਲ ਚੱਲਦੀ ਰਹਿੰਦੀ ਆ, ਉਸ ਤੋਂ ਬਾਅਦ ਜਿਹੜੇ ਨਵੇਂ ਰਾਸ਼ਟਰਪਤੀ ਆ ਉਹ ਜਾ ਕੇ ਸਹੁੰ ਚੁੱਕਦੇ ਨੇ। ਸੋ ਇਹ ਜਿਹੜੇ ਹੈਗੇ ਨੇ ਡੋਨਲਡ ਟਰੰਪ ਹੋਣੀ, ਇਹਨਾਂ ਦਾ ਹੋਟਲ ਆ ਲਾਸ ਵੈਗਾਸ ਦੇ ਵਿੱਚ। ਸੋ ਉਹਦੇ ਬਾਹਰ ਇੱਕ cyber truck, Tesla cyber truck, ਉਹਦੇ ਵਿੱਚ ਬਲਾਸਟ ਹੁੰਦਾ। ਹੁਣ ਇਸ ਜਿਹੜਾ ਸਾਈਬਰ ਟਰੱਕ ਸੀਗਾ, ਇਹਦੇ ਵਿੱਚ ਦੱਸਦੇ ਆ ਕਈ ਤੇਲ ਦੀਆਂ ਕੈ ਕੈਨ ਕੂਨ ਰੱਖੇ ਹੋਏ ਸੀਗੇ, ਪਟਾਕੇ ਰੱਖੇ ਹੋਏ ਸੀਗੇ, ਆਤਿਸ਼ਬਾਜ਼ੀ, ਫਾਇਰਵਰਕਸ, ਮੋਟਾਰਸ ਰੱਖੇ ਹੋਏ ਸੀਗੇ। ਤੇ ਇਸ ਜਿਹੜਾ ਜਦੋਂ ਇਹਦੀ ਤਾਂ ਵੀਡੀਓ ਫੁਟੇਜ ਵੀ ਸਾਹਮਣੇ ਆ ਚੁੱਕੀ ਆ। ਹੁਣ ਇਹਦੇ ਵਿੱਚ ਜਦੋਂ ਅਟੈਕ ਹੁੰਦਾ ਇਸ ਸਾਈਬਰ ਟਰੱਕ ਦੇ ਵਿੱਚ, ਇਹਦੇ ਨਾਲ ਇਹਦਾ ਡਰਾਈਵਰ ਵੀ ਮਾਰਿਆ ਜਾਂਦਾ ਤੇ ਸੱਤ ਲੋਕ ਜਿਹੜੇ ਆ ਇਹਦੇ ਵਿੱਚ ਇੰਜਰਡ ਹੋ ਜਾਂਦੇ। ਇਹ ਇਸ ਟਰੱਕ ਨੂੰ ਵੀ ਜਿਹੜਾ ਰੈਂਟ ਕੀਤਾ ਗਿਆ ਸੀ ਤੇ ਇਹ ਇਹਦੇ ਬਾਬਤ ਜਿਹੜੀ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਕੀ ਇਹ ਜਿਹੜਾ ਸਾਈਬਰ ਟਰੱਕ ਆ, ਟੈਸਲਾ ਦਾ ਸਾਈਬਰ ਟਰੱਕ ਜਿਹੜਾ, ਉਹਦਾ ਫਟਣਾ trump hotel ਦੇ ਬਾਹਰ, ਕੀ ਇਹ ਘਟਨਾ ਤੇ ਜਿਹੜੀ ਘਟਨਾ ਹੋਈ ਆ ਨਿਊ ਔਰਲਾਈਨਸ ਦੇ ਵਿੱਚ, ਜਿੱਥੇ ਕਿ ਇੱਕ ਸਰਫਰੇ ਨੇ ਅਟੈਕ ਕੀਤਾ ਲੋਕਾਂ ਦੇ ਉੱਤੇ ਆਪਣੀ ਵਾਹਨ ਦੇ ਨਾਲ, ਉਸ ਉਹ ਵੀ ਉਹ ਵਾਹਨ ਜਿਹੜਾ ਕਿ ਉਹਨੇ ਰੈਂਟ ਤੇ ਲਿਆ ਸੀ, ਕਿ ਇਹ ਘਟਨਾ ਜਿਹੜੀਆਂ ਕਿਤੇ ਆਪਸ ਵਿੱਚ ਜੁੜਦੀਆਂ ਨੇ। ਇਹਨਾਂ ਨੂੰ ਜਿਹੜਾ ਸਸਪੈਕਟਡ ਟੈਰਰਿਸਟ ਅਟੈਕ ਵੀ ਮੰਨਿਆ ਜਾ ਰਿਹਾ। ਹਜੇ ਇਹਦੇ ਤੇ ਇਨਵੈਸਟੀਗੇਸ਼ਨ ਜਾਰੀ ਆ ਅਮਰੀਕਨ ਜਿਹੜੀਆਂ ਅਥਾਰਟੀਜ਼ ਦੀ, ਕਿਉਂਕਿ ਜਿਸ ਇਹ ਇਹਦੇ ਵਿੱਚੋਂ ਇਹਦੇ ਜਿਹੜਾ ਟਰੱਕ ਦੇ ਵਿੱਚੋਂ ਜਿਹਨੇ ਪਹਿਲਾਂ ਪੰਦਰਾਂ ਲੋਕਾਂ ਨੂੰ ਮਾਰਿਆ, ਉਹਦੇ ਵਿੱਚੋਂ ਮਿਲਿਆ ਉਹਨਾਂ ਨੂੰ ਇਸਲਾਮਿਕ ਸਟੇਟ ਗਰੁੱਪ ਦਾ ਜਿਹੜਾ ਫਲੈਗ ਮਿਲਿਆ। ਇਹਦੇ ਚੱਲਦਿਆਂ ਕਾਫੀ ਜ਼ਿਆਦਾ ਜਿਹੜਾ ਇਹਨੂੰ ਲੈ ਕੇ ਖਦਸ਼ਾਤ ਵੱਧ ਗਏ ਨੇ ਕਿ ਇਹ ਦਹਿਸ਼ਤਗਰਦੀ ਨਾਲ ਜੁੜਿਆ ਇੱਕ ਅਟੈਕ ਜਿਹੜਾ ਉਹ ਹੋ ਸਕਦਾ। ਸੋ ਵੀਹ ਸੌ ਪੱਚੀ ਦੀ ਸ਼ੁਰੂਆਤ ਕੋਈ ਖਾਸੀ ਚੰਗੀ ਨਹੀਂ ਰਹੀ ਅਮਰੀਕਾ ਦੇ ਲਈ। ਆਲਰੇਡੀ ਆਪਾਂ ਜਾਣਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਜਿਹੜਾ ਜੰਗੀ ਮਾਹੌਲ ਹੈ, ਗਾਜ਼ਾ ਦਾ ਜਿਹੜਾ ਕਨਫਲਿਕਟ ਆ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਲੱਗਦਾ ਤਾਂ ਇੱਦਾਂ ਸੀ ਕਿ ਡੋਨਲਡ ਟਰੰਪ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜੋ ਬਾਈਡਨ ਦੀ ਪੂਰੀ ਕੋਸ਼ਿਸ਼ ਹੋਵੇਗੀ ਕਿ ਇਸ ਕਨਫਲਿਕਟ ਨੂੰ ਖਤਮ ਕਰਵਾਇਆ ਜਾਵੇ। ਜਦੋਂ ਉਹਨਾਂ ਨੇ ਖਤਮ ਕਰਵਾਇਆ, ਕਹਿ ਲਓ ਕਿ ਜਿਹੜਾ ਇਹਨਾਂ ਦਾ ਇਜ਼ਰਾਈਲ ਵਾਲਿਆਂ ਦਾ ਹਿਜ਼ਬੁੱਲਾ ਦੇ ਨਾਲ, ਲੈਬਨਾਨ ਦੇ ਨਾਲ ਜਿਹੜਾ ਉਹਨਾਂ ਦਾ ਪ੍ਰੋਬਲਮ ਚੱਲ ਰਹੀ ਸੀ, ਕਨਫਲਿਕਟ ਚੱਲ ਰਿਹਾ ਸੀਗਾ, ਉਹਨੂੰ ਇਹਨਾਂ ਨੇ ਖਤਮ ਕਰਵਾਇਆ ਜੋ ਬਾਈਡਨ ਦੀ ਰਜੀਮ ਨੇ, ਕਿ ਇਹਨੂੰ ਓਬਵੀਅਸਲੀ ਉਹ ਚਾਹੁਣਗੇ ਤਾਂ ਇਹੀ ਕਿ ਉਹ ਡੋਨਲਡ ਟਰੰਪ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਸ ਇਹ ਜਿਹੜਾ ਸਾਰਾ ਗਾਜ਼ਾ ਵਾਲਾ ਸਮੇ ਇਹਨੂੰ ਵੀ ਸਮੇਟਣ, ਕਿਉਂਕਿ ਅਮਰੀਕਾ ਦੇ ਵਿੱਚ ਜਿੰਨੀ ਉੱਥੇ ਦੀ ਅੰਦਰੂਨੀ ਮੁਲਕ ਦੇ ਵਿੱਚ ਕੀ ਚੱਲਦਾ, ਉਹਦੇ ਨਾਲ ਦੀ ਨਾਲ ਉੱਥੇ ਦੀ ਰਾਜਨੀਤੀ ਦੇ ਵਿੱਚ ਫੋਰਨ ਸੋਇਲਸ 'ਤੇ ਫੋਰਨ ਪਾਲਿਸੀ ਦੇ ਵਿੱਚ ਕੀ ਚੱਲ ਰਿਹਾ, ਇਹ ਵੀ ਬਹੁਤ ਮਹੱਤਵਪੂਰਨ ਆ। ਅਤੇ ਟਰੰਪ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਜਦੋਂ ਮੈਂ ਗਿਆ ਸੀਗਾ ਦੁਨੀਆ ਦੇ ਵਿੱਚ ਕੋਈ ਜੰਗ ਨਹੀਂ ਸੀ, ਮੈਂ ਇਹ ਵੀ ਐਲਾਨ ਕਰਤਾ ਸੀ ਕਿ ਅਫਗਾਨਿਸਤਾਨ ਦੇ ਵਿੱਚੋਂ ਆਪਣੇ ਫੌਜੀ ਮੈਂ ਬਾਹਰ ਕੱਢਣੇ ਆ। ਅਤੇ ਜਦੋਂ ਦਾ ਬਾਈਡਨ ਐਡਮਿਨਿਸਟ੍ਰੇਸ਼ਨ ਆਈ ਆ, ਉਦੋਂ ਦੀ ਪਹਿਲਾਂ ਯੂਕਰੇਨ ਅਤੇ ਰਸ਼ੀਆ ਦੀ ਵਾਰ ਸ਼ੁਰੂ ਹੋ ਗਈ ਅਤੇ ਫਿਰ ਗਾਜ਼ਾ ਵਾਲਾ ਕਨਫਲਿਕਟ ਸ਼ੁਰੂ ਹੋ ਗਿਆ। ਸੀਰੀਆ ਵਾਲਾ ਤਾਂ ਚਲੋ ਇਹਨਾਂ ਵੀ ਉਹ ਕਹਿ ਲਓ ਕਿ ਖਤਮ ਹੀ ਹੋਇਆ, ਉੱਥੇ ਦੇ ਜਿਹੜੇ ਰੈਬਲਸ ਆ ਉਹ ਉਹਨਾਂ ਨੇ ਕਬਜ਼ਾ ਕਰ ਲਿਆ ਸੀਰੀਆ ਦੀ ਰਾਜਧਾਨੀ ਦੇ ਉੱਤੇ। ਪਰ ਇਹ ਮਿਡਲ ਈਸਟ ਦੇ ਵਿੱਚ ਵੀ ਜਾਂ ਵੈਸੇ ਆਲ ਵਰਲਡ ਵਾਈਡ ਜਿਹੜਾ ਹਾਲਾਤ ਕੋਈ ਚੰਗੇ ਨਹੀਂ ਹੈਗੇ। ਲਗਾਤਾਰ ਦੁਨੀਆ ਦੇ ਖਾਸ ਕਰਕੇ ਸਾਡੇ ਯੂਰਪੀਅਨ ਲੀਡਰਸ ਨੇ ਕਈ ਵਾਰ ਇਹ ਗੱਲ ਕਹੀ ਆ ਕਿ ਅਸੀਂ ਜੰਗ ਵਾਲੇ ਟਾਈਮ ਦੇ ਵਿੱਚੋਂ ਗੁਜ਼ਰ ਰਹੇ ਹਾਂ, ਵਾਰ ਵਾਲੇ ਟਾਈਮ ਦੇ ਵਿੱਚੋਂ ਗੁਜ਼ਰ ਰਹੇ ਹਾਂ, ਅਤੇ ਸਾਡੇ ਲੋਕਾਂ ਨੂੰ ਤਿਆਰੀ ਵੀ ਉਸੇ ਤਰੀਕੇ ਨਾਲ ਕਰਨੀ ਚਾਹੀਦੀ ਹੈ। ਇਸੇ ਤਰੀ ਇਹ ਇਹ ਗੱਲਾਂ ਵੀ ਕਹੀਆਂ ਗਈਆਂ ਨੇ ਸਾਡੇ ਇੱਥੇ ਯੂਰਪੀਅਨ ਲੀਡਰਸ ਦੇ ਵੱਲੋਂ। ਸੋ ਉਸ ਤੋਂ ਬਾਅਦ ਜਦੋਂ ਇੱਦਾਂ ਦੇ ਹਮਲੇ ਹੁੰਦੇ ਆ ਅਤੇ ਹੁਣ ਅੱਛਾ ਇਹ ਜਿਹੜਾ ਹੁਣ ਦੇਖੋ ਤੁਸੀਂ ਟਰੰਪ ਦੇ ਹੋਟਲ ਦੇ ਬਾਹਰ ਅਟੈਕ ਹੋਇਆ ਜਾਂ ਹਮਲਾ ਹੋਇਆ ਜਾਂ ਜਿਹੜਾ ਬਲਾਸਟ ਹੋਇਆ ਗੱਡੀ ਦੇ ਵਿੱਚ, ਕਿਹਦੇ ਵਿੱਚ ਹੋਇਆ? Tesla cyber truck. Tesla Tesla means Elon Musk, Elon mean Elon Musk means ਅੱਜ ਕੱਲ੍ਹ ਟਵਿੱਟਰ 'ਤੇ ਐਕਸ ਦੇ ਨਾਲ ਦੀ ਨਾਲ ਇੱਕ ਵੱਡਾ ਪੋਲੀਟੀਸ਼ੀਅਨ, ਪੋਲੀਟੀਸ਼ੀਅਨ ਨਾ ਕਹਿ ਕੇ ਉਹ ਇੱਕ ਰਾਈਟ ਵਿੰਗ ਵਿਚਾਰਧਾਰਾ ਨੂੰ ਇੱਕ ਫੇਸ ਮਿਲ ਗਿਆ, ਅਤੇ ਜਿਸ ਤਰੀਕੇ ਦੀਆਂ ਉਹ ਗੱਲਾਂ ਕਰਦਾ ਉਹ ਬਹੁਤ ਤਾਂ ਦੀਆਂ ਜਾ ਕੇ ਬਹੁਤ ਸਾਰੇ ਲੋਕ ਉਹਨੂੰ ਕਹਿੰਦੇ ਨੇ ਕਿ ਉਹਦੇ ਐਕਸਟਰੀਮ ਵਿਊਜ਼ ਨੇ ਜਿਹੜੀਆਂ ਗੱਲਾਂ ਉਹ ਕਰਦਾ, ਅਤੇ ਇਹ ਸਾਰੀਆਂ ਚੀਜ਼ਾਂ ਜੁੜ ਵੀ ਸਕਦੀਆਂ ਕੱਲ੍ਹ ਨੂੰ। ਸੋ ਇਹਦੇ 'ਤੇ ਲਗਾਤਾਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ ਕਿ ਕਿੱਧਰ ਨੂੰ ਸਥਿਤੀ ਜਾ ਰਹੀ ਹੈ, ਅਤੇ ਦੁਆ ਗੋ ਹਾਂ ਕਿ ਇਹ ਸਾਲ ਸਾਰਿਆਂ ਦੇ ਲਈ ਚੰਗੀਆਂ ਖੁਸ਼ੀਆਂ ਲੈ ਕੇ ਆਵੇ ਅਤੇ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਆ ਇਹਨਾਂ ਦਾ ਸਾਨੂੰ ਨਾ ਇਹਨਾਂ ਨੂੰ ਦੇਖਣਾ ਸੁਣਨਾ ਪਵੇ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।